ਸਿੱਖੀ ਦਾ ਬਾਗ ਬੜਾ ਸੋਹਣਾ ਹੈ, ਪੂਰੇ ਵਰਲਡ 'ਚ ਫੈਲ ਗਿਆ ਈ ਇਹ। 178 80 ਦੇਸ਼ਾਂ ਦੇ ਵਿੱਚ ਨਿਸ਼ਾਨ ਸਾਹਿਬ ਝੁੱਲੇ, ਗੋਰੇ ਦਮਾਲੇ ਬੰਨ੍ਹ ਕੇ ਕੀਰਤਨ ਕਰਨ ਡਏ। ਬਾਬੇ ਨਾਨਕ ਦਾ ਬਾਗ ਹੈ। ਆਖੋ ਨਾਨਕ ਨਾਮ ਤੇਰੇ ਭਾਣੇ। ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜਾਏ, ਉਹਦੇ ਪੱਤੇ ਵੀ ਨਹੀਂ ਤੇ ਫਲ ਵੀ ਨਹੀਂ। ਜਿਹੜੇ ਮਕਾਨ ਦੀ ਨੀਂਹ ਜਵਾਬ ਦੇ ਜਾਏ, ਉਹ ਘੜੀ ਵੀ ਨਹੀਂ ਤੇ ਜਿਹੜੀ ਗਾਂ ਸ਼ੇਰ ਦੇ ਹੱਥ ਆ ਗਈ, ਉਹਦਾ ਮਾਸ ਵੀ ਨਹੀਂ ਤੇ ਖੱਲ ਵੀ ਨਹੀਂ। ਜਿਹੜੀਆਂ ਕੌਮਾਂ ਦੇ ਖੂਨ ਚੋਂ ਗਈ ਗੈਰਤ, ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜਾਏ।